ਗੌੜੀ ਮਹੱਲਾ ਤੀਜਾ। ਇਸ ਜੁਗ ਕਾ ਧਰਮ ਪੜੋ ਤੁਮ ਭਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਸਤਸੰਗਤ ਜੀਓ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ, ਸ੍ਰੀ ਦੱਲੇ ਨਗਰ ਤੋਂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਸੰਗਤਾਂ ਦੇ ਪ੍ਰੇਮ ਨੂੰ ਪੂਰਨ ਕਰਕੇ ਗੋਇੰਦਵਾਲ ਸਾਹਿਬ ਵਿੱਚ ਆ ਗਏ ਹਨ। ਗੋਇੰਦਵਾਲ ਸਾਹਿਬ ਵਿੱਚ ਪੰਡਿਤ ਗੁਰੂ ਸਾਹਿਬ ਜੀ ਨਾਲ ਚਰਚਾ ਕਰਨ ਵਾਸਤੇ ਬਹੁਤ ਸਾਰੇ ਆਏ ਹਨ, ਜਿਨ੍ਹਾਂ ਵਿੱਚੋਂ ਬੇਣੀ ਨਾਮੇ ਪੰਡਿਤ ਸੀ, ਜਿਹੜਾ ਪੁਸਤਕਾਂ ਦੇ ਉੱਠ ਲੱਦੀ ਫਿਰਦਾ ਸੀ ਨਾਲ, ਜਿਸ ਨੂੰ ਚਰਚਾ ਕਰਨ ਕੇ ਜਿੱਤ ਲੈਂਦਾ ਸੀ, ਉਹਦੀਆਂ ਪੋਥੀਆਂ ਉਹ ਖੋਹ ਲੈਂਦਾ ਸੀ। ਉਹ ਵੀ ਮਾਣ ਦੇ ਸਹਿਤ ਗੁਰੂ ਦੇ ਦਰਬਾਰ 'ਚ ਆ ਬੈਠਾ ਹੈ। ਇਹ ਧਰਮ ਦੀ ਬਾਬਤ ਪੁੱਛਿਆ ਹੈ। ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਧਰਮ ਦੀ ਬਾਬਤ ਉਚਾਰਨ ਕਰਦੇ ਹਨ। ਗੋਇੰਦਵਾਲ ਸਾਹਿਬ ਵਿੱਚ ਅਸ਼ਟਪਦੀਆਂ ਉਚਾਰਦੇ ਹਨ।
ਗੌੜੀ ਮਹੱਲਾ ਤੀਜਾ। ਇਸ ਜੁਗ ਕਾ ਧਰਮ ਪੜੋ ਤੁਮ ਭਾਈ।
ਹੇ ਭਰਾਵੋ, ਇਸ ਸਮੇਂ ਦਾ, ਇਹ ਯੁੱਗ ਦਾ, ਕਲਯੁਗ ਦਾ ਧਰਮ ਕੀ ਹੈ? ਜੈਸੇ ਵੇਦ ਅਥਰਵਣ ਗਾਈ, ਉਹ ਧਰਮ ਦੇ ਤਾਈਂ ਪੜ੍ਹਨਾ ਕਰੋ।
ਪੂਰੈ ਗੁਰ ਸਭ ਸੋਝੀ ਪਾਈ।
ਵੇਦ ਸ਼ਾਸਤਰਾਂ ਦੀ ਸਾਰਿਆਂ ਦੀ ਰਾਏ ਹੈ, ਕਲਯੁਗ ਦੇ ਵਿੱਚ ਕੋਈ ਕਰਮ ਧਰਮ ਨਹੀਂ ਕਿਸੇ ਦਾ ਚੱਲਦਾ। ਨਾਮ ਬਿਨਾਂ ਕਿਸੇ ਦੀ ਮੁਕਤ ਨਹੀਂ ਹੋ ਸਕੇਗੀ। ਇਹ ਨਾਮ ਦੀ ਰੁੱਤ ਹੈ। ਅਬ ਕਲੂ ਆਇਓ ਰਿਕ ਨਾਮ ਬੋਵੋ ਬੋਵੋ ਅਨਰੂਪ ਨਾਹੀ ਨਾਹੀ, ਮਤ ਭਰਮ ਭੂਲੋ ਭੂਲੋ ਗੁਰ ਮਿਲੇ ਹਰ ਪਾਏ। ਸੋ ਇਹ ਯੁੱਗ ਦਾ ਧਰਮ ਹੈ ਪਰਮੇਸ਼ਰ ਦਾ ਅੰਮ੍ਰਿਤ ਨਾਮ ਜਪਣਾ। ਇਹ ਪੜ੍ਹਨਾ ਕਰੋ ਵੇਦਾਂ ਸ਼ਾਸਤਰਾਂ ਨੂੰ, ਹੇ ਭਰਾਵੋ।
ਪੂਰੈ ਗੁਰ ਸਭ ਸੋਝੀ ਪਾਈ।
ਇਹ ਪੂਰਨ ਸਤਿਗੁਰਾਂ ਨੂੰ ਗੁਰੂ ਅੰਗਦ ਸਾਹਿਬ ਜੀ ਨੇ, ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਨੇ ਇਹ ਸਾਰੀ ਸਮਝ ਪਾ ਦਿੱਤੀ ਹੈ, ਹੋਸ਼ ਪਾ ਦਿੱਤੀ ਹੈ।
ਐਥੈ ਅੱਗੇ ਹਰ ਨਾਮ ਸਖਾਈ।
ਆਪ ਮਹਾਰਾਜ ਉਹਨਾਂ ਦਾ ਰੂਪ ਹੋ, ਤੀਜੇ ਸਰੂਪ ਆਪ ਕਿਰਪਾ ਕਰੋ। ਮਹਾਰਾਜ ਕਹਿੰਦੇ ਐਸ ਲੋਕ 'ਚ ਵੀ ਇੱਥੇ, ਉੱਥੇ ਪਰਲੋਕ 'ਚ ਵੀ ਪਰਮੇਸ਼ਰ ਦਾ ਨਾਮ ਹੀ ਸਹਾਇਤਾ ਕਰਨ ਵਾਲਾ ਸਖਾ ਮਿੱਤਰ ਹੈ।
ਆਰਾਮ ਪੜੋ ਮਨ ਕਰੋ ਵਿਚਾਰ।
ਆਰਾਮ ਪਰਮੇਸ਼ਰ ਦੇ ਨਾਮ ਦੀ ਪੜ੍ਹਾਈ ਪੜ੍ਹੋ ਤੇ ਮਨ ਵਿੱਚ ਹੀ ਉਸੇ ਦਾ ਵਿਚਾਰ ਕਰੋ।
ਗੁਰ ਪ੍ਰਸਾਦੀ ਮੈਲ ਉਤਾਰ।
ਗੁਰਾਂ ਦੀ ਕਿਰਪਾ ਦੁਆਰਾ ਨਾਮ ਨੂੰ ਉਚਾਰਨ ਕਰੋ ਅਤੇ ਮਨ 'ਚ ਵੀ ਵਿਚਾਰ ਕਰੋ। ਇਸ ਪ੍ਰਕਾਰ ਜਿਹੜੀ ਹਉਮੈ ਦੀ ਮੈਲ ਹੈ, ਪਾਪਾਂ ਦੀ ਮੈਲ ਹੈ, ਅਵਿਦਿਆ ਦੀ ਮੈਲ, ਉਸ ਨੂੰ ਉਤਾਰ ਲਓ।
ਰਹਾਉ ਵਾਦ ਵਿਰੋਧ ਨਾ ਪਾਇਆ ਜਾਏ।
ਜੇ ਤੁਸੀਂ ਸ਼ਾਸਤਰ ਅਨੁਸਾਰ ਵਾਦ ਝਗੜਾ ਕਰਨਾ ਚਾਹੋਗੇ, ਫਿਰ ਆਪ ਵੀ ਚਰਚਾ ਕਰਦਿਆਂ ਕਰਦਿਆਂ ਦੇ ਵਿਰੋਧ ਪੈ ਜਾਂਦਾ ਹੈ, ਵੈਰ ਪੈ ਜਾਂਦਾ ਹੈ। ਇਉਂ ਵਾਦ ਝਗੜੇ ਕਰਨੇ ਕਰਕੇ, ਵਿਰੋਧ ਵੈਰ ਕਰਨੇ ਕਰਕੇ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਕੀਤੀ ਜਾਂਦੀ, ਨਹੀਂ ਪਾਇਆ ਜਾਂਦਾ ਪਰਮੇਸ਼ਰ ਨੂੰ।
ਮਨ ਤਨ ਫੀਕਾ ਦੂਜੈ ਭਾਈ।
ਉਹ ਤਾਂ ਭਾਈ ਦ્વੈਤ ਭਾਅ 'ਚ ਹੀ ਲੱਗੇ ਰਹਿੰਦੇ ਕਿ ਮੈਂ 5 ਸਭਾ ਜਿੱਤੀਆਂ ਹੈ, ਮੈਂ 100 ਸਭਾ ਜਿੱਤੀ ਹੈ, ਮੈਂ 500 ਰੁਪਇਆ ਸਭਾ ਦੀ ਜਿੱਤ ਦਾ ਲੈਣਾ। ਇਉਂ ਮਨ ਤੇ ਤਨ ਫਿੱਕਾ ਹੀ ਰਹਿੰਦਾ ਹੈ।
ਬੇਰਸੀ ਰਹਿੰਦੀ ਉਹਨਾਂ ਦੇ ਮਨ 'ਚ ਵੀ ਤਨ 'ਚ ਵੀ, ਦਲੀਲਾਂ ਸੋਚਦਾ ਰਹਿੰਦਾ ਵੀ ਆਹ ਮੇਰੀ ਜੁਗਤੀ ਕੋਮਲ ਹੈ, ਤੇਜ਼ ਜੁਗਤੀ ਮੇਰੇ ਕੋਲੇ ਕਿਹੜੀ ਹੋਵੇ ਜਿਹਦੇ ਨਾਲ ਮੈਂ ਉਹ ਸਭਾ 'ਚ ਜਿੱਤ ਲਵਾਂ। ਇਸ ਪ੍ਰਕਾਰ
ਮਨ ਤਨ ਫੀਕਾ ਦੂਜੈ ਭਾਈ।
ਦੂਜੀਆਂ ਚੀਜ਼ਾਂ 'ਚ ਮਾਇਆ 'ਚ ਪ੍ਰੇਮ ਲੱਗਾ ਰਹਿੰਦਾ, ਦ્વੈਤ ਭਾਅ 'ਚ ਲੱਗਿਆ ਹੁੰਦਾ, ਆਤਮ ਆਨੰਦ ਨੂੰ ਛੱਡ ਕਰਕੇ ਸੋ ਮਨ ਤਨ ਫਿੱਕਾ ਹੀ ਰਹਿੰਦਾ। ਇੱਕ ਪੰਥ ਕਬੀਰ ਸਾਹਿਬ ਕਹਿੰਦੇ
ਗੁਰ ਕੈ ਸ਼ਬਦ ਸੱਚ ਲਿਵ ਲਾਈ।
ਸਤਿਗੁਰੂ ਸਾਹਿਬ ਦੇ ਸ਼ਬਦ ਵਿੱਚ ਸੱਚੇ ਨਾਮ 'ਚ ਲਿਵ ਲਾਉਣਾ ਕਰੋ।
ਹਉਮੈ ਮੈਲਾ ਇਹੋ ਸੰਸਾਰਾ।
ਇਹ ਜਿਹੜਾ ਸਾਰਾ ਸੰਸਾਰ ਹੈ ਹਉਮੈ ਕਰਕੇ ਮੈਲਾ ਹੋ ਰਿਹਾ ਹੈ।
ਨਿਤ ਤੀਰਥ ਨਾਵੈ ਨਾ ਜਾਏ ਅਹੰਕਾਰਾ।
ਭਾਵੇਂ ਰੋਜ਼ ਤੀਰਥਾਂ ਤੇ ਨਹਾਉਂਦਾ ਰਹੇ ਸਾਰਿਆਂ ਨਵਿਆਂ ਤੇ ਨਵਿਆਂ ਤੋਂ, ਹੰਕਾਰ ਨਹੀਂ ਇਹਦੇ ਅੰਦਰੋਂ ਜਾਂਦਾ, ਨਿਵਰਤ ਨਹੀਂ ਹੁੰਦਾ ਹੈ।
ਬਿਨ ਗੁਰ ਭੇਟੇ ਜਮ ਕਰੇ ਖੁਆਰਾ।
ਸਤਿਗੁਰੂ ਸਾਹਿਬ ਦੇ ਨਾਲ ਮਿਲੇ ਤੋਂ ਬਗੈਰ ਆਪਣੀ ਮੱਤ ਨੂੰ ਚੰਗੀ ਸਮਝ ਕੇ ਵਰਤਣੇ ਕਰਕੇ ਜਾਮੀ ਖਰਾਬ ਕਰਦਾ ਉਹਨਾਂ ਦੇ ਤਾਈਂ।
ਸੋ ਜਨ ਸਾਚਾ ਜੇ ਹਉਮੈ ਮਾਰੈ।
ਸੱਚਾ ਪੁਰਖ ਉਹ ਹੈ ਮਹਾਰਾਜ ਕਹਿੰਦੇ ਜਿਹੜਾ ਭਾਈ ਦੇਹ ਦੀ ਹਉਮੈ ਨੂੰ ਮਾਰ ਲਵੇ।
ਗੁਰ ਕੈ ਸ਼ਬਦ ਪੰਚ ਸੰਘਾਰੈ।
ਗੁਰਾਂ ਦੇ ਸ਼ਬਦ ਦੁਆਰਾ ਜਿੱਥੇ ਹਉਮੈ ਮਾਰਨੀ ਉੱਥੇ ਪੰਜੇ ਕਾਮ ਕ੍ਰੋਧ ਲੋਭ ਮੋਹ ਹੰਕਾਰ, ਸੂਖਮ ਹਉਮੈ ਸਥੂਲ ਹੰਕਾਰ ਸਾਰਿਆਂ ਨੂੰ ਸੰਘਾਰੇ ਨਾਸ਼ ਕਰੇ।
ਆਪ ਤਰੈ ਸਗਲੀ ਕੁਲ ਤਾਰੈ।
ਉਹ ਆਪ ਵੀ ਮੁਕਤ ਹੋ ਜਾਂਦਾ ਹੈ, ਸਾਰੀਆਂ ਕੁਲਾਂ ਨੂੰ ਵੀ ਤਾਰ ਦਿੰਦਾ ਹੈ।
ਮਾਇਆ ਮੋਹ ਨਟ ਬਾਜੀ ਪਾਈ।
ਇਹ ਜਿਹੜਾ ਮਾਇਆ ਹੈ ਇਹ ਤਾਂ ਨਟ ਦੀ ਨਿਆਈ ਹੈ। ਮਾਇਆ ਨੇ ਮੋਹ ਜਿਹੜਾ ਪੈਦਾ ਕਰਤਾ ਇਹ ਕਨਾਤ ਤਾਣੀ ਹੋਈ ਹੈ। ਮਾਇਆ ਨੂੰ ਮੋਹ ਕਰਕੇ ਸਾਰਿਆਂ ਜੀਆਂ ਨੂੰ ਆਪ ਦੇ ਵਿੱਚ ਜਿਵੇਂ ਨਟ ਦੀ ਬਾਜੀ ਪਾਈ ਹੁੰਦੀ ਹੈ, ਇਸ ਪ੍ਰਕਾਰ ਮਾਇਆ ਰੂਪੀ ਨਟ ਨੇ ਮੋਹ ਰੂਪੀ ਬਾਜੀ ਪਾਤੀ ਸਾਰੇ ਸੰਸਾਰ 'ਚ।
ਮਨਮੁਖ ਅੰਧ ਰਹੇ ਲਪਟਾਈ।
ਮਨਮੁਖ ਗਿਆਨੀ ਮੋਹ ਕਰਕੇ ਅਵਰਨ ਕਰਕੇ ਲਪਟਰੇ ਫਸਰੇ ਦੇ ਵਿੱਚ।
ਗੁਰਮੁਖ ਅਲਿਪਤ ਰਹੇ ਲਿਵ ਲਾਈ।
ਜਿਹੜੇ ਗੁਰਮੁਖ ਹਨ ਉਹ ਪਰਮੇਸ਼ਰ 'ਚ ਲਿਵ ਬਿਰਤੀ ਨੂੰ ਲਾ ਕੇ ਨਿਰਲੇਪ ਰਹਿੰਦੇ ਹਨ।
ਬਹੁਤੇ ਭੀਖ ਕਰੈ ਭੀਖ ਧਾਰੀ।
ਭੇਖਾਂ ਨੂੰ ਧਾਰਨ ਵਾਲੇ ਲੋਕ ਬਾਹਲਿਆਂ ਭੇਖਾਂ ਨੂੰ ਧਾਰਦੇ, ਕਦੀ ਕੋਈ ਭੇਸ ਬਣਾ ਲਏ।
ਅੰਤਰ ਤਿਸਨਾ ਫਿਰੈ ਅਹੰਕਾਰੀ।
ਅੰਦਰ ਉਹਨਾਂ ਤ੍ਰਿਸ਼ਨਾ ਦੀ ਅੱਗ ਲੱਗੀ ਹੋਈ ਹੈ ਤੇ ਫੇਰ ਭੇਖ ਦੇ ਹੰਕਾਰ 'ਚ ਤੁਰੇ ਫਿਰਦੇ ਹੈ ਕਿ ਸਾਡੇ ਵਰਗਾ ਕੋਈ ਮਹਾਤਮਾ ਬਰਕਤ ਨਹੀਂ ਹੈ।
ਆਪ ਨਾ ਚੀਨੈ ਬਾਜੀ ਹਾਰੀ।
ਕਿਉਂ ਆਪਣੇ ਬ੍ਰਹਮ ਆਤਮਾ ਸਰੂਪ ਨੂੰ ਨਹੀਂ ਉਹ ਜਾਣਦੇ। ਮਨੁੱਖਾ ਜਨਮ ਦੀ ਬਾਜੀ ਇਸ ਪ੍ਰਕਾਰ ਹਾਰ ਗਏ ਵਿਸ਼ਿਆਂ ਰੂਪੀ ਜੂਏ ਵਿੱਚ।
ਕਾਪੜ ਪਹਿਰ ਕਰੇ ਚਤੁਰਾਈ।
ਉਤੋਂ ਭੇਖੀ ਕੱਪੜੇ ਪਹਿਰ ਪਹਿਰ ਕਰਕੇ ਬੜੀਆਂ ਉਤੋਂ ਚਤਰਾਈ ਦੀਆਂ ਗੱਲਾਂ ਸਿੱਖ ਲੈਂਦੇ ਆ, ਗੱਲਾਂ ਚਾਤਰਤਾ ਨਾਲ ਮਾਰਦੇ ਆ, ਸੋਹਣਾ ਭੇਸ ਬਣਾ ਲੈਂਦੇ ਕੱਪੜੇ ਪਹਿਰ ਕੇ ਤੇ ਚਤਰਾਈ ਵਾਲੀਆਂ ਗੱਲਾਂ ਕਰਦੇ ਰਹਿੰਦੇ ਆ।
ਮਾਇਆ ਮੋਹ ਅਤ ਭਰਮ ਭੁਲਾਈ।
ਤੇ ਅੰਦਰ ਮਾਇਆ ਦਾ ਮੋਹ ਹੈ, ਇਸ ਕਰਕੇ ਅਤਿਅੰਤ ਕਰਕੇ ਭਰਮ ਨੂੰ ਭੁਲਾਤੀ ਹੈ ਸ੍ਰਿਸ਼ਟੀ
ਬਿਨ ਗੁਰ ਸੇਵੇ ਬਹੁਤ ਦੁੱਖ ਪਾਈ।
ਸਤਿਗੁਰਾਂ ਦੀ ਟਹਿਲ ਕਰੇ ਬਿਨਾਂ ਮਾਇਆ ਦਾ ਮੋਹ ਨਹੀਂ ਟੁੱਟਦਾ, ਇਸ ਕਰਕੇ ਬਹੁਤ ਸਾਰਾ ਦੁੱਖ ਪਾਉਂਦਾ ਹੈ।
ਨਾਮ ਰਤੇ ਸਦਾ ਬੈਰਾਗੀ।
ਜਿਹੜੇ ਮਹਾਰਾਜ ਦੀ ਸੇਵਾ ਕਰਦੇ ਉਹ ਨਾਮ ਵਿੱਚ ਰੰਗੇ ਹੋਏ ਹੈ, ਸਦਾ ਵਿਰਾਗ ਉਹਨਾਂ ਤਾਈਂ ਰਹਿੰਦਾ ਹੈ, ਵਿਰਾਗ ਦੇ ਸਹਿਤ ਰਹਿੰਦੇ ਹਨ। ਆ ਸਰਦੋ ਰੰਗ
ਅੰਤਰ ਸਾਚ ਲਿਵ ਲਾਗੀ।
ਉਹ ਗ੍ਰਸਤ ਵਿੱਚ ਹੀ ਰਹਿੰਦੇ ਹੋਏ ਸੱਚੇ ਪਰਮੇਸ਼ਰ 'ਚ ਲਿਵ ਲਾਈ ਰੱਖਦੇ ਆ, ਇਹ ਨਹੀਂ ਵੀ ਘਰ-ਬਾਰ ਛੱਡ ਕੇ ਉੱਜੜ ਜਾਂਦੇ ਹਨ।
ਨਾਨਕ ਸਤਿਗੁਰ ਸੇਵੈ ਸੇ ਵਡ ਭਾਗੀ।
ਜਿਹੜੇ ਸਤਿਗੁਰਾਂ ਦਾ ਸੇਵਨ ਕਰਦੇ, ਗੁਰੂ ਮਹਾਰਾਜ ਸਾਹਿਬ ਕਹਿੰਦੇ ਉਹ ਬਹੁਤ ਵੱਡਿਆਂ ਭਾਗਾਂ ਵਾਲੇ ਹਨ, ਉਹਨਾਂ ਅੰਦਰੋਂ ਵਡਿਆਈ ਦੀ ਇੱਛਾ ਭੱਜ ਗਈ ਹੈ।
ਗੌੜੀ ਮਹੱਲਾ ਤੀਜਾ। ਬ੍ਰਹਮਾ ਮੂਲ ਵੇਦ ਅਭਿਆਸਾ।
ਪੰਡਤ ਫੇਰ ਬੋਲ ਪਏ ਮਹਾਰਾਜ ਦੇ ਨਾਲ, ਕਹਿਣ ਲੱਗੇ ਮਹਾਰਾਜ ਬ੍ਰਹਮਾ ਜੀ ਦੇ ਜਿਹੜੇ ਵੇਦ ਹੈ ਉਹਨਾਂ ਦਾ ਅਭਿਆਸ ਨਹੀਂ ਕਰਨਾ ਚਾਹੀਦਾ। ਤਾਂ ਸਤਿਗੁਰੂ ਮਹਾਰਾਜ ਸਾਹਿਬ ਕਹਿੰਦੇ ਸੁਣੋ ਭਾਈ,
ਬ੍ਰਹਮਾ ਮੂਲ ਵੇਦ ਅਭਿਆਸਾ।
ਬ੍ਰਹਮਾ ਦਾ ਵੀ ਮੂਲ ਕਾਰਨ ਮਾਇਆ ਹੀ ਹੈ। ਜਿਸ ਨੇ ਵੇਦਾਂ ਦਾ ਅਭਿਆਸ ਕਰਨਾ ਦੱਸਿਆ ਵੀ ਵੇਦ ਪੜ੍ਹਿਆ ਕਰੋ, ਉਹ ਬ੍ਰਹਮਾ ਦਾ ਵੀ ਮੁੱਢ ਮਾਇਆ ਹੀ ਹੈ ਨਾ। ਬ੍ਰਹਮਾ ਜਿਹੜਾ ਨਾਭ ਕਮਲ ਤੇ ਬ੍ਰਹਮਾ ਉਪਜੇ, ਕੰਠ ਪੜ੍ਹੇ ਮੋਹ ਕੰਠ ਵੇਦ ਪੜ੍ਹੇ ਮੋਹ ਕੰਠ ਸਵਾਰ, ਤਾਂ ਕੋ ਅੰਤ ਨ ਜਾਈ ਲਖਣਾ ਆਪ ਜਾਤ ਰਹੇ ਗਵਾਰ। ਬ੍ਰਹਮਾ ਵੀ ਮੂਲ ਅਗਿਆਨ ਕਰਕੇ ਤ੍ਰਿਗੁਣੀ ਵਿਸ਼ਿਆ ਵੇਦਾ ਤਿੰਨਾਂ ਗੁਣਾਂ ਨੂੰ ਵਿਸ਼ੇ ਵੇਦ ਕਰਦੇ ਹਨ। ਜਿਹੜੇ ਕਰਮ ਕਾਂਡ ਦਾ ਰੋਹ ਹੈ ਵਿੱਚ ਸਿੱਖਿਆ ਹੈ 80,000 ਸੁਰਤੀ 'ਚ, ਉਹ ਸਾਧ ਸੰਗਤ ਤਾਮਸੀ ਰੂਪ ਹੈ। ਅਤੇ ਜਿਹੜੀ ਉਪਾਸਨਾ ਸੁਰਤੀਆਂ 16,
ਤਿਸ ਤੇ ਉਪਜੇ ਦੇਵ ਮੋਹ ਪਿਆਸਾ।
ਉਸ ਬ੍ਰਹਮਾ ਨੂੰ ਸੰਕਲਪ ਕੀਤਾ ਜੀ ਮੇਰੇ ਵਿੱਚੋਂ ਹੋਰ ਦੇਵਤੇ ਪੈਦਾ ਹੋਣ। ਫਿਰ ਅਜਾਨ ਸੰਗਿਆ ਵਾਲੇ ਦੇਵਤੇ 33 ਕਰੋੜ ਦੇਵਤਾ ਬ੍ਰਹਮਾ ਤੋਂ ਪੈਦਾ ਹੋਇਆ, ਬ੍ਰਹਮਾ ਦੇ ਸੰਕਲਪ ਨਾਲ। ਉਸ ਬ੍ਰਹਮਾ ਦੇ ਸੰਕਲਪ ਕਰਕੇ ਪੈਦਾ ਹੋਏ ਦੇਵਤੇ। ਦੇਵਤੇ 33 ਕਰੋੜ ਜਿਹੜੇ ਦੇਵਤੇ ਹੈ ਬ੍ਰਹਮਾ ਦੇ ਸੰਕਲਪ ਨਾਲ ਪੈਦਾ ਹੋਏ ਹੈ। ਉਹਨਾਂ ਦਾ ਗੁਰੂ ਬ੍ਰਿਹਸਪਤ ਬਣਾਇਆ ਹੈ ਤੇ ਇੰਦਰ ਉਹਨਾਂ ਦਾ ਰਾਜਾ ਬਣਾਇਆ ਹੈ। ਉਹ ਜਿਹੜੇ ਦੇਵਤੇ ਹੈ ਸਾਰੇ ਉਹ ਵੀ ਮੋਹ ਪਿਆਸਾ, ਸਰੀਰਾਂ ਦਾ ਭੋਗਾਂ ਦਾ ਮੋਹ ਕਰਦੇ ਹੈ, ਵਿਸ਼ਿਆਂ ਦੇ ਪਿਆਸੇ ਤਿਹਾਏ ਹੈ, ਹਰ ਵਕਤ ਨਾਚ ਹੀ ਵੇਖਣ 'ਚ ਪੱਛਰਾਂ 'ਚ ਲੱਗੇ ਹੀ ਰਹਿੰਦੇ ਹਨ।
ਤ੍ਰੈ ਗੁਣ ਭਰਮੇ ਨਾਹੀ ਨਿਜ ਘਰ ਵਾਸਾ।
ਉਹ ਵੀ ਤਿੰਨਾਂ ਗੁਣਾਂ 'ਚ ਹੀ ਭਰਮਦੇ ਹੈ। ਵਿਸ਼ਨੂੰ ਜੀ ਸਤੋ ਗੁਣ ਦਾ ਮਾਣ ਕਰੀ ਬੈਠੇ ਹੈ, ਬ੍ਰਹਮਾ ਜੀ ਰਜੋ ਗੁਣ ਦਾ, ਸ਼ਿਵ ਜੀ ਤਮੋ ਗੁਣ ਦਾ। ਸਰੂਪ ਰੂਪੀ ਘਰ 'ਚ ਵਾਸਾ ਨਹੀਂ ਇਸ ਪ੍ਰਕਾਰ ਹੋ ਸਕਦਾ। ਜਿਹੜੇ ਤਿੰਨਾਂ ਗੁਣਾਂ ਦੀ ਪੂਜਾ ਕਰਦੇ ਹੈ ਉਹ ਤਿੰਨਾਂ ਗੁਣਾਂ 'ਚ ਹੀ ਭਰਮਦੇ ਤ੍ਰਿਗੁਣ ਦੇਵਤਿਆਂ ਨੂੰ। ਬ੍ਰਹਮਾ ਵਿਸ਼ਨੂੰ ਸਿਰੇ ਤੇ ਅਗਨ ਤਿਨ ਕੋ ਮੋਹ ਪਿਆ ਮਨ ਮਦ ਕਾ, 84 ਲੱਖ ਜੋਨ ਪਾਈ ਰਿਜ਼ਕ ਦੀਆ ਸਭੂ ਕੋ ਤਬਕਾ। ਕਿਉਂ ਤਿੰਨਾਂ ਗੁਣਾਂ 'ਚ ਹੀ ਭਰਮਦੇ ਫਿਰਦੇ ਹੈ। ਜਿਹੜਾ ਤੁਰੀਆ ਪਾਵੇ ਨਹੀਂ ਘਰ ਵਿੱਚ ਵਾਸਾ ਨਹੀਂ, ਇਸ ਪ੍ਰਕਾਰ ਉਸ ਦਾ ਰਜੋ ਗੁਣ ਪ੍ਰਧਾਨ ਹੈ। ਬ੍ਰਹਮਾ ਤਾਂ ਨਹੀਂ ਸ੍ਰਿਸ਼ਟੀ ਰਚਦਾ ਹੈ, ਸਤੋ ਗੁਣ ਪ੍ਰਧਾਨ।
ਨਾਹੀ ਨਿਜ ਘਰ ਵਾਸਾ।
ਜਿਹੜੇ ਤਿੰਨਾਂ ਗੁਣਾਂ 'ਚ ਹੀ ਭਰਮਦੇ ਰਹਿੰਦੇ ਹੈ ਉਹਨਾਂ ਦਾ
ਹਮ ਹਰ ਰਾਖੇ ਸਤਿਗੁਰੂ ਮਿਲਾਇਆ।
ਅਸੀਂ ਤਾਂ ਭਾਈ ਹਰੀ ਨੇ ਇਹਨਾਂ ਦੀ ਤਿੰਨਾਂ ਗੁਣਾਂ ਦੀ ਉਪਾਸਨਾ ਤੋਂ ਰੱਖ ਲਿਆ ਹੈ। ਸੱਚੇ ਪਾਤਸ਼ਾਹ ਨੇ ਕਿਰਪਾ ਦ੍ਰਿਸ਼ਟੀ ਕੀਤੀ ਹੈ, ਸਤਿਗੁਰੂ ਨਾਨਕ ਦੇਵ ਦਾ ਰੂਪ ਗੁਰੂ ਅੰਗਦ ਸਾਹਿਬ ਦੇ ਨਾਲ ਸਾਨੂੰ ਮੇਲ ਦਿੱਤਾ ਹੈ।
ਅਨਦਿਨ ਭਗਤ ਹਰ ਨਾਮ ਦ੍ਰਿੜਾਇਆ।
ਰਾਤ ਨੇ ਮਹਾਰਾਜ ਕਹਿੰਦੇ ਭਾਵ ਭਗਤੀ ਕਰੋ, ਪਰਮੇਸ਼ਰ ਦਾ ਨਾਮ ਹੀ ਭਗਤੀ ਹੈ। ਇਹ ਦ੍ਰਿੜ ਕਰਾਤਾ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ।
ਰਹਾਉ ਤ੍ਰੈ ਗੁਣ ਬਾਣੀ ਬ੍ਰਹਮ ਜੰਜਾਲਾ।
ਇਹ ਗੁਰੂ ਜੀ ਰਾਤ ਨੇ ਭਗਤੀ ਕਰਨੀ, ਪਰਮੇਸ਼ਰ ਦਾ ਨਾਮ ਜਪਣਾ ਹੀ ਤੁਹਾਨੂੰ ਦੱਸਿਆ। ਬ੍ਰਹਮਾ ਦੀ ਜਿਹੜੀ ਬਾਣੀ ਹੈ ਇਹ ਨਹੀਂ ਮੰਨਣੀ। ਮਹਾਰਾਜ ਕਹਿੰਦੇ ਰਹਾਓ ਦੇਖ ਤ੍ਰੈ ਗੁਣ ਬਾਣੀ ਬ੍ਰਹਮ ਜੰਜਾਲਾ ਭਾਈ, ਤਿੰਨ ਗੁਣ ਰੂਪ ਜਿਹੜੀ ਤ੍ਰਿਗੁਣ ਵਿਸ਼ਾ ਵੇਦਾ ਬਾਣੀ ਹੈ ਨਾ ਬ੍ਰਹਮਾ ਦੀ, ਇਹ ਜੰਜਾਲ ਕਰਮ ਕਾਂਡ ਦੇ ਬੰਧਨੀ ਪਾਉਣ ਵਾਲੀ ਹੈ। 80,000 ਤ੍ਰਿਗੁਣ ਰੂਪ ਇਹ ਜੰਜਾਲ ਬੰਧਨ ਰੂਪ ਪਈ ਹੋਈ ਹੈ। ਗਿਆਨ ਦਾ ਹੰਕਾਰ ਹੋ ਜਾਂਦਾ ਹੈ, ਅਹੰ ਬ੍ਰਹਮਾਸਮੀ ਦੇ ਮਾਨ 'ਚ ਤੁਰੇ ਫਿਰਦੇ ਰਹਿੰਦੇ ਹਨ।
ਪੜ ਵਾਦ ਬਖਾਣ ਹੈ ਸਿਰ ਮਾਰੇ ਜਮ ਕਾਲਾ।
ਪੜ੍ਹ ਪੜ੍ਹ ਕੇ ਵਿਦਿਆ ਨੂੰ ਬਾਅਦ ਝਗੜਾ ਹੀ ਕਥਨ ਕਰੀ ਜਾਂਦੇ ਹੈ ਕਿ ਮੇਰੀ ਸੁਰਤੀ ਜਿਹੜੀ ਹੈ ਇਹ ਤੀਬਰ ਹੈ, ਤੇਰੀ ਸੁਰਤੀ ਕੋਮਲ ਹੈ, ਮੈਂ ਜਿੱਤ ਲਵਾਂਗਾ ਤੇਰੇ ਤਾਈਂ। ਕਿਉਂ ਛੇ ਸ਼ਾਸਤਰ ਤਿੰਨਾਂ ਇਹਨਾਂ ਦੇ ਝਗੜਿਆਂ 'ਚ ਕਰਕੇ ਬਣੇ ਹਨ ਜਿਹੜੇ ਸਾਂਖ ਨੇ ਸੰਗਿਓ ਹੂੰ ਪੁਰਖਾ, ਇਹ ਹੰਕਾਰ ਕਰਨ ਵਾਲਿਆਂ ਦੇ ਮਾਰਦਾ ਕੁੱਟ ਪੈਂਦੀ ਇਹਨਾਂ ਦੇ ਉੱਤੇ।
ਤਤ ਨਾ ਚੀਨਹਿ ਬੰਨਹਿ ਪੰਡ ਪਰਾਲਾ।
ਇਹ ਤੱਤ ਅਸਲੀ ਸਿਧਾਂਤ ਨੂੰ ਨਹੀਂ ਭਾਈ ਜਾਣਦੇ। ਪਰਾਲ ਫੋਕੀਆਂ ਪੰਡਾਂ, ਝੂਠ ਦੀਆਂ ਪੰਡਾਂ, ਫੋਕੀਆਂ ਪੰਡਾਂ, ਪਖੰਡ ਦੀਆਂ ਪੰਡਾਂ ਰੂਪ ਪਰਾਲੀ, ਪਰਾਲੀ ਜਿਵੇਂ ਫੋਗ ਹੁੰਦਾ, ਇਸ ਪ੍ਰਕਾਰ ਪਲਾਲ ਦੀਆਂ ਝੂਠੀਆਂ ਪੰਡਾਂ ਬੰਨ੍ਹਦੇ ਹਨ ਵਿਕਾਰਾਂ ਦੀਆਂ।
ਮਨਮੁਖ ਅਗਿਆਨ ਕੁਮਾਰਗ ਪਾਏ।
ਜਿਹੜੇ ਮਨਮੁਖ ਲੋਕ ਕਹੇ ਪੰਡਤੋ ਕੀ ਹੰਕਾਰ ਕਰਦੇ ਹੋ ਕਿ ਅਸੀਂ ਵੇਦ ਪੜ੍ਹੇ ਹੋ, ਅਗਿਆਨੀ ਹਨ ਮਨਮੁਖ, ਖੋਟੇ ਮਾਰਗ ਆਪਣੇ ਆਪ ਨੂੰ ਪਾਉਂਦੇ ਹੈ।
ਹਰ ਨਾਮ ਵਿਸਾਰਿਆ ਬਹੁ ਕਰਮ ਦ੍ਰਿੜਾਏ।
ਅਗਿਆਨੀਆਂ ਜੀਆਂ ਨੂੰ ਬਾਹਲੇ ਖੋਟੇ ਮਾਰਗ ਪਾ ਦਿੰਦੇ ਆ ਨਾਨਾ ਉਪਾਸਨਾ ਵਿੱਚ, ਪਰਮੇਸ਼ਰ ਦੇ ਨਾਮ ਨੂੰ ਵਿਸਾਰ ਦਿੱਤਾ ਹੈ।
ਬਹੁ ਕਰਮ ਦ੍ਰਿੜਾਏ।
ਬਾਹਲੇ ਕਰਮ ਕਾਂਡ ਨਿਤ ਨਿਮਿਤ ਪ੍ਰਾਸ਼ਚਿਤ ਕਾਮਕ ਬੜੇ ਦ੍ਰਿੜ ਕਰਾਤੇ।
ਭਵ ਜਲ ਡੂਬੇ ਦੂਜੈ ਭਾਏ।
ਜੋ ਦ્વੈਤ ਭਾਵ ਚਿੱਤ ਲਾਉਂਦੇ ਸਭ ਸੰਸਾਰ ਸਮੁੰਦਰ 'ਚ ਡੁੱਬਦੇ ਹਨ।
ਮਾਇਆ ਕਾ ਮੋਹਤਾਜ ਪੰਡਤ ਕਹਾਵੈ।
ਇਹ ਪੰਡਤ ਆਪਣੇ ਆਪ ਨੂੰ ਵਿਦਵਾਨ ਕਹਾਉਣਾ, ਕਹਿੰਦੇ ਮਾਇਆ ਦਾ ਕੁਸ਼ਾਮਤੀ ਹੈ, ਕਦੇ ਕਿਸੇ ਦੇ ਕੁਸ਼ਾਮਦ ਕਰਦਾ ਮਾਇਆ ਵਾਸਤੇ, ਕਦੇ ਕਿਸੇ ਵਾਸਤੇ। ਆਪ ਨੂੰ ਕਹਾਉਣਾ ਪੰਡਤ, ਪੰਡਾ ਬੁੱਧੀ ਜੀ ਦੀ ਤਤ ਸਰੂਪ ਦੇ ਸਿਧਾਂਤ ਜਾਣਨ ਨੂੰ ਕੁਸ਼ਲ ਹੋਵੇ ਉਹ ਪੰਡਤ ਹੁੰਦਾ ਹੈ।
ਵਿਖਿਆ ਰਾਤਾ ਬਹੁਤ ਦੁੱਖ ਪਾਵੈ।
ਵਿਖਿਆ ਮਾਇਆ ਵਿੱਚ ਰੰਗਿਆ ਹੋਇਆ ਬਾਹਲਾ ਹੀ ਦੁੱਖ ਪਾਉਂਦਾ ਫਿਰਦਾ ਹੈ ਵਾਰ-ਵਾਰ।
ਜਮ ਕਾ ਗਲ ਜੀਵੜਾ ਨਿਤ ਕਾਲ ਸੰਤਾਵੈ।
ਜਮ ਦਾ ਗਲ 'ਚ ਜੇਵੜਾ ਰੱਸਾ ਫਾਹਾ ਪਿਆ ਰਹਿੰਦਾ ਹੈ, ਨਿਤਾ ਪ੍ਰਤੀ ਕਾਲ ਅੰਤ ਵੇਲੇ ਸਤਾਉਂਦਾ ਹੀ ਰਹਿੰਦਾ ਹੈ। ਜਮ ਕਾ ਗਲ ਜੇਵੜਾ ਨਿਤ ਕਾਲ ਸੰਤਾਵੈ, ਕਾਲ ਜੋ ਹੈ ਮਿਰਤੂ ਸਮਾਂ ਉਹ ਨਿਤਾ ਪ੍ਰਤੀ ਦੁੱਖ ਦਿੰਦਾ ਰਹਿੰਦਾ ਹੈ। ਦੁੱਖ ਦੇਣੇ ਕਰਕੇ ਜਮਾਂ ਦਾ ਗਲ 'ਚ ਫਾਹਾ ਪੈਂਦਾ ਰਹਿੰਦਾ, ਜੇਵੜਾ ਰੱਸਾ ਪੈਂਦਾ ਰਹਿੰਦਾ ਹੈ।
ਗੁਰਮੁਖ ਜਮ ਕਾਲ ਨੇੜ ਨਾ ਆਵੈ।
ਜਮ ਕਾ ਗਲ ਜੇਵੜਾ, ਇੱਕ ਤਾਂ ਜੰਮਣ ਦਾ ਗਲ ਵਿੱਚ ਜੇਵੜਾ ਪਿਆ ਰਹਿੰਦਾ ਮਾਤਾ ਦੇ ਗਰਭ ਵਿੱਚੋਂ, ਜਿਵੇਂ ਸੁਨਿਆਰਾ ਜੰਤਰੀ ਥਾਣੀ ਤਾਰ ਖਿੱਚਦਾ ਹੈ, ਖਿੱਚ ਕੇ ਜਨਮ ਦਿੱਤਾ ਜਾਂਦਾ ਹੈ, ਜੇਵੜਾ ਫਾਹਾ ਪਿਆ ਹੁੰਦਾ ਹੈ। ਫਿਰ ਅੰਤ ਨੂੰ ਕਾਲ ਹੀ ਤਾਂ ਪ੍ਰਤੀ ਸਤਾਉਂਦਾ ਰਹਿੰਦਾ ਹੈ।
ਗੁਰਮੁਖ ਜਮ ਕਾਲ ਨੇੜ ਨਾ ਆਵੈ।
ਜਿਹੜੇ ਗੁਰਮੁਖ ਹਨਗੇ ਉਹਨਾਂ ਨੂੰ ਜੰਮਣ ਰੂਪ ਤੇ ਮਰਨ ਰੂਪ ਕਾਲ ਨੇੜੇ ਨਹੀਂ ਆ ਸਕਦਾ ਹੈ।
ਹਉਮੈ ਦੂਜਾ ਸ਼ਬਦ ਜਲਾਵੈ।
ਉਹ ਦੇਹ ਦੀ ਹੰਗਤਾ ਕਰਨੀ ਜਿਹੜੀ ਮੈਂ ਦੇਹ ਹਾਂ, ਜਿਹੜਾ ਦੂਜਾ ਦ્વੈਤ ਭਾਵ ਹੈ, ਇਹ ਸ਼ਬਦ ਦੀ ਕਮਾਈ ਕਰਕੇ ਅੰਦਰੋਂ ਜਾਲ ਦਿੰਦੇ ਹਨ।
ਨਾਮੇ ਰਾਤੇ ਹਰ ਗੁਣ ਗਾਵੈ।
ਇਸ ਪ੍ਰਕਾਰ ਭਾਈ ਮਹਾਰਾਜ ਨਾਮ 'ਚ ਰੰਗੇ ਹੋਏ ਹਰੀ ਅਕਾਲ ਪੁਰਖ ਦੇ ਗੁਣਾਂ ਨੂੰ ਗਾਉਂਦੇ ਹਨ।
ਮਾਇਆ ਦਾਸੀ ਭਗਤਾ ਕੀ ਕਾਰ ਕਮਾਵੈ।
ਮਾਇਆ ਤਾਂ ਭਾਈ ਦਾਸੀ ਹੈ ਵਾਹਿਗੁਰੂ ਦੀ, ਭਗਤਾਂ ਦੀ ਕਾਰ ਕਮਾਉਣ ਵਾਸਤੇ ਲਾਈ ਹੋਈ ਹੈ।
ਚਰਨੀ ਲਾਗੈ ਤਾਂ ਮਹਿਲ ਪਾਵੈ।
ਇਹ ਜੇ ਮਹਾਰਾਜ ਦੇ ਪਿਆਰਿਆਂ ਦੇ ਚਰਨੀ ਲੱਗੀ ਰਵੇ ਤਾਂ ਮਹਾਰਾਜ ਦੇ ਮਹਿਲ ਘਰ ਦੇ ਵਿੱਚ ਸਤਿਕਾਰ ਪਾਉਂਦੀ, ਆਦਰ ਪਾਉਂਦੀ ਹੈ, ਨਹੀਂ ਤਾਂ ਮਹਾਰਾਜ ਨੂੰ ਧੱਕ ਛੱਡਦੇ ਹੈ ਕਿ ਜਾ ਸੰਸਾਰ 'ਚ ਵਿਚਰਦੀ ਫਿਰ। ਇਸੇ ਪ੍ਰਕਾਰ
ਮਾਇਆ ਦਾਸੀ ਭਗਤਾ ਕੀ ਕਾਰ ਕਮਾਵੈ।
ਮਾਇਆ ਮਹਾਰਾਜ ਦੀ ਦਾਸੀ ਬਣਾਈ ਹੋਈ ਹੈ ਭਗਤਾਂ ਦੀ ਕਾਰ ਕਮਾਉਣ ਵਾਸਤੇ।
ਚਰਨੀ ਲਾਗੈ ਤਾਂ ਮਹਿਲ ਪਾਵੈ।
ਜਿਹੜਾ ਭਗਤਾਂ ਦੇ ਚਰਨੀ ਲੱਗਦਾ ਤਾਂ ਮਹਲ ਸਰੂਪ ਨੂੰ ਉਹ ਪਾ ਲੈਂਦਾ ਹੈ।
ਸਦ ਹੀ ਨਿਰਮਲ ਸਹਿਜ ਸਮਾਵੈ।
ਸਦ ਹੀ ਨਿਰਮਲ, ਜਿਹੜੇ ਮਾਇਆ ਦੇ ਦਾਸ ਬਣੇ ਹੈ ਉਹ ਹਰ ਵਕਤ ਮਾਇਆ ਦੇ ਵਿੱਚ ਹੀ ਲਵਲੀਨ ਰਹਿੰਦੇ ਆ ਤੇ ਭਗਤਾਂ ਦੀ ਕਾਰ ਕਮਾਉਣ ਵਾਸਤੇ ਮਾਇਆ ਦਾਸੀ ਬਣਾਈ ਹੋਈ ਹੈ। ਜੋ ਭਗਤਾਂ ਦੀ ਚਰਨੀ ਲੱਗਦਾ ਮਹਲ ਸਰੂਪ ਨੂੰ ਪਾ ਲੈਂਦਾ ਹੈ।
ਸਦ ਹੀ ਨਿਰਮਲ ਸਹਿਜ ਸਮਾਵੈ।
ਸੁਤੇ ਸਿੱਧੀ ਉਜਲ ਚਿੱਤ ਹੋ ਜਾਂਦਾ ਹੈ, ਸਹਿ ਸ਼ਾਂਤੀਪੂਰਵਕ ਵਾਹਿਗੁਰੂ ਚ ਸਮਾ ਜਾਂਦਾ, ਲੀਨ ਹੋ ਜਾਂਦਾ ਹੈ।
ਹਰ ਕਥਾ ਸੁਣਹਿ ਸੇ ਧਨਵੰਤ ਦਿਸਹਿ ਜੁਗ ਮਾਹੀ।
ਜੇ ਭਾਈ ਹਰੀ ਪਰਮੇਸ਼ਰ ਦੀ ਪ੍ਰਾਪਤੀ ਦੀ ਕਥਾ ਗੁਰਾਂ ਦੁਆਰਾ ਸਰਵਣ ਕਰਦੇ ਹੈ, ਉਹ ਧਨਵੰਤ ਪੂਰੇ ਧਨੀ ਹੈ। ਹਮ ਧਨਵੰਤ ਭਾਗਤ ਸਚ ਨਾ ਹੈ, ਸੱਚੇ ਨਾਮ ਕਰਕੇ ਸ਼ਾਹੂਕਾਰ ਦਿਸਦੇ ਜਗਤ ਵਿੱਚ, ਇਸ ਯੁੱਗ ਵਿੱਚ।
ਤਿਨ ਕੋ ਸਭ ਨਿਵਹਿ ਅਨਦਿਨ ਪੂਜ ਕਰਾਹੀ।
ਉਹਨਾਂ ਪਿਆਰਿਆਂ ਨੂੰ ਸਾਰੀ ਦੁਨੀਆ ਝੁਕਦੀ ਹੈ, ਰਾਤ ਦਿਨ ਉਹਨਾਂ ਦੇ ਪੂਜਨ ਕਰਦੇ ਹਨ।
ਸਹਜੇ ਗੁਣ ਰਵਹਿ ਸਾਚੇ ਮਨ ਮਾਹੀ।
ਉਹ ਸੁਤੇ ਸਿੱਧ ਅਕਾਲ ਪੁਰਖ ਦੇ ਗੁਣੀ ਉਚਾਰਦੇ ਰਹਿੰਦੇ ਹੈ। ਸੱਚੇ ਦੇ ਮਨ ਵਿੱਚ ਹਰ ਵਕਤ ਉਹਨਾਂ ਦਾ ਪਿਆਰ ਵਸਦਾ ਹੈ। ਸੱਚਾ ਉਹਨਾਂ ਨੂੰ ਮਨ ਦੇ ਵਿੱਚ ਸੱਚੇ ਦੇ ਤਾਈਂ ਜਾਣਿਆ ਹੈ।
ਪੂਰੈ ਸਤਿਗੁਰ ਸ਼ਬਦ ਸੁਣਾਇਆ।
ਇਹ ਪੂਰਨ ਸਤਿਗੁਰਾਂ ਨੇ ਸ਼ਬਦ ਉਪਦੇਸ਼ ਸੁਣਾ ਦਿੱਤਾ ਕਿਰਪਾ ਕਰਕੇ।
ਤ੍ਰੈ ਗੁਣ ਮੇਟੇ ਚੌਥੈ ਚਿਤ ਲਾਇਆ।
ਤਿੰਨਾਂ ਗੁਣਾਂ ਨੂੰ ਰਾਜਸੀ, ਤਾਮਸੀ, ਸਾਤਵਿਕੀ ਸੁਭਾਅ ਨੂੰ ਮੇਟ ਕਰਕੇ, ਜਾਗਰ ਸੁਪਨ ਸੁਖੋਪਤ ਨੂੰ ਮੇਟ ਕੇ, ਚੌਥਾ ਜਿਹੜਾ ਤਿਹਾਂ ਦਾ ਸਾਖੀ ਹੈ ਜਾਗਰ ਸੁਪਨ ਸੁਖੋਪਤ ਦਾ, ਉਸ ਵਿੱਚ ਤੁਰੀਆ ਪਦ ਚ ਲਾ ਲਿਆ।
ਨਾਨਕ ਹਉਮੈ ਮਾਰ ਬ੍ਰਹਮ ਮਿਲਾਇਆ।
ਜਿਨ੍ਹਾਂ ਨੂੰ ਗੁਰੂ ਸਾਹਿਬ ਜੀ ਕਹਿੰਦੇ ਹਉਮੈ ਮਾਰੀ ਹੈ, ਉਹਨਾਂ ਨੂੰ ਬ੍ਰਹਮ ਦੇ ਤਾਂ ਹੀ ਸਤਿਗੁਰਾਂ ਨੂੰ ਮੇਲ ਲਿਆ ਹੈ ਬ੍ਰਹਮ ਵਿੱਚ।
ਗੌੜੀ ਮਹੱਲਾ ਤੀਜਾ। ਬ੍ਰਹਮਾ ਵੇਦ ਪੜੈ ਵਾਦ ਵਖਾਣੈ।
ਹੇ ਮਹਾਰਾਜ, ਬ੍ਰਹਮਾ ਦੇ ਵੇਦਾਂ ਨੂੰ ਤੁਸੀਂ ਐਵੇਂ ਹੀ ਕਹਿੰਦੇ ਹੋ। ਮਹਾਰਾਜ ਕਹਿੰਦੇ ਬ੍ਰਹਮਾ ਬਾਦ ਹੀ ਪੜ੍ਹਦਾ, ਵੇਦ ਪੜ੍ਹ ਕੇ ਝਗੜੇ ਹੀ ਕਹਿੰਦਾ ਨਾ। ਤੁਸੀਂ ਬ੍ਰਹਮਾ ਦੇ ਵੇਦਾਂ ਨੂੰ ਪੜ੍ਹ ਕੇ ਝਗੜਿਆਂ ਨੂੰ ਕਥਨ ਕਰਦੇ ਹੋ।
ਅੰਤਰ ਤਾਮਸ ਆਪ ਨਾ ਪਛਾਣੈ।
ਅੰਦਰ ਐਸਾ ਤਮੋ ਗੁਣ ਕ੍ਰੋਧ ਹੋਇਆ, ਆਪਣੇ ਆਤਮਾ ਨੂੰ ਪਛਾਣਦਾ ਹੀ ਨਹੀਂ। ਜਦੋਂ ਭਿਰਗੂ ਨੂੰ ਜਾ ਕੇ ਕਿਹਾ ਸੀ ਤੂੰ ਕਿਸ ਪਾਸੇ ਲੱਗ ਰਿਹਾ ਹੈ, ਬ੍ਰਹਮਾ ਨੇ ਲਾਲ ਅੱਖਾਂ ਕਰ ਲਈਆਂ ਸੀ ਤੇ ਭਿਰਗੂ ਭੱਜਿਆ ਸੀ, ਭਾਵੇਂ ਉਹਦਾ ਪੁੱਤਰ ਹੀ ਸੀ ਭਿਰਗੂ, ਫੇਰ ਵੀ ਬ੍ਰਹਮਾ ਨੂੰ ਪੂਜਣੇ ਯੋਗ ਨਹੀਂ ਭਿਰਗੂ ਨੂੰ ਦੱਸਿਆ। ਇਸ ਕਰਕੇ ਸ਼ਿਵ ਜੀ ਕੋਲੇ ਗਿਆ, ਤ੍ਰਿਸ਼ੂਲ ਚੱਕ ਲਿਆ ਸੀ। ਅੰਦਰ ਤਮੋ ਗੁਣ ਕ੍ਰੋਧ ਦਾ ਬੜਾ ਭਾਰੀ, ਆਪਣੇ ਆਤਮਾ ਨਹੀਂ ਸਾਰਿਆਂ 'ਚ ਪਛਾਣਦਾ ਹੈ।
ਆਪ ਨਾ ਪਛਾਣੈ। ਤਾਂ ਪ੍ਰਭ ਪਾਏ ਗੁਰ ਸ਼ਬਦ ਵਖਾਣੈ।
ਜੇ ਗੁਰੂ ਸਾਹਿਬ ਦੇ ਸ਼ਬਦ ਦਾ ਵਿਖਿਆਨ ਕਰੇ ਤਾਂ ਉਹ ਪ੍ਰਭੂ ਅਕਾਲ ਪੁਰਖ ਨੂੰ ਬ੍ਰਹਮਾ ਵੀ ਪਾ ਸਕਦਾ, ਤੇ ਬ੍ਰਹਮਾ ਦੇ ਮੰਨਣ ਵਾਲੇ ਵੇਦਾਂ ਨੂੰ ਪੜ੍ਹਨ ਵਾਲੇ ਤਾਂ ਹੀ ਪਾ ਸਕਦੇ ਹਨ।
ਗੁਰ ਸੇਵਾ ਕਰੋ ਫਿਰ ਕਾਲ ਨਾ ਖਾਈ।
ਇਹ ਭਾਈ ਸਤਿਗੁਰਾਂ ਦੀ ਟਹਿਲ ਕਰੋ, ਮੁੜ ਕੇ ਕਾਲ ਨਹੀਂ ਤੁਹਾਨੂੰ ਖਾਵੇਗਾ।
ਮਨਮੁਖ ਸਾਧੇ ਦੂਜੈ ਭਾਈ।
ਜਿਹੜੇ ਮਨਮੁਖਾ ਦ્વੈਤ ਭਾਜ ਲੱਗੇ ਹੋਣੇ ਕਰਕੇ ਕਾਲ ਨੇ ਖਾ ਲਏ ਹਨ।
ਰਹਾਉ। ਗੁਰਮੁਖ ਪ੍ਰਾਣੀ ਅਪਰਾਧੀ ਸੀਧੇ।
ਗੁਰਮੁਖਾਂ ਦੀ ਸੰਗਤ ਕਰਕੇ ਜਿਹੜੇ ਅਪਰਾਧੀ ਪ੍ਰਾਣੀ ਸੀ ਨਾ, ਗੁਨਾਹਗਾਰ, ਉਹ ਵੀ ਸਿੱਧੇ ਸਿੱਧ ਹੋ ਗਏ, ਮੁਕਤ ਹੋ ਗਏ। ਅਪਰਾਧੀ ਆਦਮੀ ਜਿਹੜੇ ਅਪਰਾਧਾਂ ਨੂੰ ਛੱਡ ਕੇ ਸਿੱਧੇ ਰਸਤੇ ਗਿਆਨ ਦੇ ਮਾਰਗ ਚੱਲ ਪਏ, ਸਿੱਧੇ ਮੁਕਤ ਹੋ ਗਏ।
ਗੁਰ ਕੈ ਸ਼ਬਦ ਅੰਤਰ ਸਹਿਜ ਰੀਧੇ।
ਗੁਰਾਂ ਦੇ ਸ਼ਬਦ ਦੀ ਕਮਾਈ ਕਰਕੇ ਅੰਦਰ ਸਹਿਜੇ ਸ਼ਾਂਤੀ ਵਿੱਚ ਰੀਝੇ ਨਾਲ ਰੀਝ ਗਏ, ਰੀਝ ਗਏ, ਪ੍ਰਸੰਨ ਹੋ ਗਏ। ਸਹਿਜੇ ਹੀ ਮਹਾਰਾਜ ਸਾਹਿਬ ਦੇ ਅੰਦਰ ਗੁਰਾਂ ਦੇ ਸ਼ਬਦ ਕਰਕੇ ਸ਼ਾਂਤੀ ਵਿੱਚ ਰੀਝੇ ਪ੍ਰਸੰਨ ਹੋ ਗਏ। ਰੀਝੇ ਨਾਲ ਰਿੰਨਣ ਦਾ ਹੈ, ਰਿੰਨਣਾ ਜਿਵੇਂ ਕੋਕੜੂ ਮੋਠ ਦਾ ਇਹਦਾ ਨਹੀਂ, ਭਾਵੇਂ ਸੱਤ ਅੱਗਾਂ ਦੇਈ ਜਾਈਏ, ਐਵੇਂ ਸਤ ਸ਼ਾਸਤਰ ਸੁਣਾਉਂਦੇ ਰਹੀਏ, ਫੇਰ ਵੀ ਕੋਕੜੂ ਮੋਠ ਦੀ ਨਹੀਂ, ਮਨਮੁਖ ਨਹੀਂ ਰੀਝਦੇ, ਪ੍ਰਸੰਨ ਨਹੀਂ ਹੁੰਦੇ। ਅਤੇ ਜਿਹੜੇ ਗੁਰਮੁਖ ਹਨਗੇ ਉਹ ਗੁਰਾਂ ਦੇ ਉਪਦੇਸ਼ ਦੁਆਰਾ, ਗੁਰਾਂ ਦੇ ਸ਼ਬਦ ਕਰਕੇ ਅੰਦਰ ਉਹਨਾਂ ਨੇ ਰੀਝ ਦੇ ਸਹਿਤ ਕਰ ਲਿਆ, ਬਹੁਤ ਰੀਝ ਕੇ ਬੜੇ ਪ੍ਰਸੰਨ ਹੋ ਕੇ ਲੱਗੇ ਉਸ ਵਿੱਚ। ਉਹਨਾਂ ਨੇ ਆਪਦੇ ਮਨ ਦੇ ਕਠੋਰਤਾ ਨੂੰ ਰਿੰਨ ਦਿੱਤਾ ਹੈ ਤਪ ਰੂਪੀ ਅਗਨੀ ਕਰਕੇ।
ਮੇਰਾ ਪ੍ਰਭ ਪਾਇਆ ਗੁਰ ਕੈ ਸ਼ਬਦ ਸੀਧੇ।
ਮੇਰੇ ਪ੍ਰਭੂ ਨੂੰ ਉਹਨਾਂ ਨੇ ਪਾ ਲਿਆ ਹੈ, ਜਿਨ੍ਹਾਂ ਨੂੰ ਗੁਰੂ ਸਾਹਿਬ ਦੇ ਵਿੱਚ ਸਿੱਧੇ ਹੋ ਕੇ ਲੱਗੇ ਹੈ, ਵਲ ਪਖੰਡ ਛੱਡ ਦਿੱਤਾ ਹੈ, ਸਿੱਧੇ ਗੁਰ ਸ਼ਬਦ ਦੇ ਵਿੱਚ ਕਰਤਾ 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 ਕਰਨਾ ਕਰਤਾ ਜਾਣਨਾ ਜਿਸ ਪ੍ਰਕਾਰ ਵਚਨ ਕਹੇ ਹੈ, ਇਉਂ ਗੁਰਾਂ ਦੇ ਸ਼ਬਦ ਵਿੱਚ ਆਪਣੀ ਹਉਮੈ ਨੂੰ ਛੱਡ ਕੇ ਸਿੱਧੇ ਸਿੱਧੇ ਮੁਕਤ ਹੋ ਗਏ ਹਨ।
ਸਤਿਗੁਰ ਮੇਲੇ ਪ੍ਰਭ ਆਪ ਮਿਲਾਏ,
ਜਿਨ੍ਹਾਂ ਨੂੰ ਸਤਿਗੁਰੂ ਸਾਹਿਬ ਜੀ ਨੇ ਆਪ ਦੀ ਸ਼ਰਨ ਚ ਮੇਲਿਆ, ਉਹਨਾਂ ਨੂੰ ਵਾਹਿਗੁਰੂ ਨੇ ਆਪ ਦੇ ਵਿੱਚ ਮੇਲ ਲਿਆ ਹੈ।
ਮੇਰੇ ਪ੍ਰਭ ਸਾਚੇ ਕੈ ਮਨ ਭਾਏ।
ਉਹ ਮੇਰੇ ਵਾਹਿਗੁਰੂ ਸੱਚੇ ਦੇ ਮਨ 'ਚ ਭਾਉਂਦੇ ਚੰਗੇ ਲੱਗਦੇ ਹਨ।
ਹਰ ਗੁਣ ਗਾਵਹਿ ਸਹਿਜ ਸੁਭਾਏ,
ਸ਼ਾਂਤੀ ਸੁਭਾਅ ਧਾਰ ਕੇ ਗੁਰਮੁਖ ਹਰੀ ਦੇ ਗੁਣਾਂ ਨੂੰ ਹਰ ਵਕਤ ਗਾਉਂਦੇ ਰਹਿੰਦੇ ਹਨ।
ਬਿਨ ਗੁਰ ਸਾਚੇ ਭਰਮ ਭੁਲਾਏ।
ਜਿਹੜੇ ਸਤਿਗੁਰੂ ਸਾਹਿਬ ਸੱਚੇ ਤੋਂ ਬਿਨਾਂ ਐਵੇਂ ਬਣੇ ਫਿਰਦੇ ਐ, ਸਨ ਟੋਪੀ ਸੜਕ ਆਪਣੀ ਜੁੱਤੇ ਸੁਣੇ ਖੁਦਾ, ਉਹ ਤਾਂ ਭਰਮ ਨਹੀਂ ਭੁਲਾ ਲਏ ਹਨ ਸੰਸਾਰ ਦੇ ਅੰਦਰ।
ਮਨਮੁਖ ਅੰਧੇ ਸਦਾ ਬਿਖ ਖਾਏ,
ਉਹ ਮਨਮੁਖ ਅੰਨਿਆਂ ਦੀ ਨਿਆਈ ਅਗਿਆਨੀ ਹੋਣਗੇ। ਮਨ ਬੁੱਧ ਰੂਪੀ ਨੇਤਰਾਂ ਦੀ ਵਿਚਾਰ ਰੂਪੀ ਨਿਗਾਹ ਨਹੀਂ, ਸਦਾ ਵਿਸ਼ਿਆਂ ਦੀ ਵਿਉ ਨਹੀਂ ਖਾਂਦੇ ਆ, ਪਸੰਦ ਕਰਦੇ ਹਨ, ਜਗਤ ਝੂਠ ਵਰਤਦੇ ਆ।
ਜਮ ਡੰਡ ਸਹਿ ਸਦਾ ਦੁਖ ਪਾਏ।
ਉਹ ਜਮਾਂ ਦੇ ਡੰਡ ਨੂੰ ਸਹਾਰਦੇ ਐ, ਸਦਾ ਇਸ ਲੋਕ 'ਚ ਵੀ ਦੁੱਖ ਪਾਉਂਦੇ ਆ, ਵਿਕਾਰਾਂ ਕਰਕੇ ਗਰਭ 'ਚ ਵੀ ਦੁਖੀ ਹੁੰਦੇ ਹਨ।
ਜਮੂਆ ਨਾ ਜੋ ਹੈ ਹਰ ਕੀ ਸਰਣਾਈ,
ਮਹਾਰਾਜ ਜਮ ਤੋਂ ਛੁੱਟੀ ਦਾ ਕਿਵੇਂ ਹੈ? ਮਹਾਰਾਜ ਕਹਿੰਦੇ ਭਾਈ ਜਮ ਨਹੀਂ ਉਹਨੂੰ ਜੋ ਸਕਦਾ ਤਾੜ ਸਕਦਾ, ਜੋ ਹਰੀ ਅਕਾਲ ਪੁਰਖ ਦੀ ਸ਼ਰਨ ਪੈ ਜਾਂਦੇ ਹਨ।
ਹਉ ਮੈਂ ਮਾਰ ਸੱਚ ਲਿਵ ਲਾਈ।
ਹਰੀ ਦੀ ਸ਼ਰਨ ਕਿਵੇਂ ਪਈਦਾ? ਕਹਿੰਦੇ ਗੁਰਾਂ ਦੁਆਰਾ ਹਉਮੈ ਨੂੰ ਮਾਰ ਕੇ ਸੱਚ ਵਿੱਚ ਲਿਵ ਜਿਨ੍ਹਾਂ ਦੀ ਗੁਰੂ ਸਾਹਿਬ ਲਵਾਤੀ ਹੈ।
ਸਦਾ ਰਹਿ ਹਰ ਨਾਮ ਲਿਵ ਲਾਈ।
ਹਰ ਵਕਤ ਉਹ ਸਾਧ ਸੰਗਤ ਸੱਚੇ ਨਾਮ ਦੇ ਲਿਵ ਵਿੱਚ ਬਿਰਤੀ ਨੂੰ ਜੋੜ ਕੇ ਲਾਈ ਰੱਖਦੇ ਹਨ।
ਸਤਿਗੁਰ ਸੇਵ ਹੈ ਸੇ ਜਨ ਨਿਰਮਲ ਪਵਿੱਤਾ,
ਜਿਹੜੇ ਸਤਿਗੁਰੂ ਸਾਹਿਬ ਦਾ ਸੇਵਨ ਕਰਦੇ ਉਹ ਨਿਰਮਲ ਚਿੱਤ ਹਨ, ਪਵਿੱਤਰ ਸਰੀਰ ਕਰਕੇ ਵੀ ਹਨ।
ਮਨ ਸਿਉ ਮਨ ਮਿਲਾਏ ਸਭ ਜਗ ਜੀਤਾ।
ਉਹਨਾਂ ਨੂੰ ਮਨ ਗੁਰੂ ਸਾਹਿਬ ਦੇ ਮੰਤਰ ਦੇ ਨਾਲ ਆਪਣੇ ਮਨ ਨੂੰ ਮਿਲਾਇਆ, ਅਸੁੱਧ ਮਨ ਨੂੰ ਸੁੱਧ ਮਨ ਨਾਲ ਮਿਲਾ ਕੇ ਸਾਰੇ ਜਗਤ ਨੂੰ ਜਿੱਤ ਲਿਆ ਹੈ। ਮਨ ਸਿਰੋਮਣੀ ਪਰਮੇਸ਼ਰ ਨਾਲ ਮਿਲਾ ਕੇ ਮਨ ਨੂੰ ਸਾਰੇ ਜਗਤ ਤੇ ਫਤਿਹ ਪਾਈ ਹੈ।
ਇਨ ਵਿਦ ਕੁਸਲ ਤੇਰਾ ਮੇਰੇ ਮੀਤਾ,
ਹੇ ਮੇਰੇ ਮਿੱਤਰੋ, ਤੁਹਾਡੇ ਅੰਦਰ ਵੀ ਇਸ ਤਰ੍ਹਾਂ ਸੁੱਖ ਦੀ ਪ੍ਰਾਪਤੀ ਹੋਵੇਗੀ।
ਸਤਿਗੁਰੂ ਸੇਵੇ ਸੋ ਫਲ ਪਾਏ।
ਜਿਹੜਾ ਸਤਿਗੁਰਾਂ ਦੀ ਟਹਿਲ ਕਰੇਗਾ ਉਹ ਗਿਆਨ ਰੂਪੀ ਫਲ ਨੂੰ, ਮੁਕਤ ਰੂਪੀ ਫਲ ਨੂੰ, ਸਭ ਫਲ ਪਾਵੇਗਾ, ਧਰਮ ਅਰਥ ਕਾਮ ਮੋਖ ਆਦਿਕਾਂ ਨੂੰ ਵੀ।
ਹਿਰਦੈ ਨਾਮ ਵਿੱਚੋਂ ਆਪ ਗਵਾਏ,
ਸਤਿਗੁਰਾਂ ਦੀ ਸੇਵਾ ਕਰਕੇ ਮਹਾਰਾਜ ਕੀ ਲਾਭ ਹੋਊਗਾ? ਮਹਾਰਾਜ ਕਹਿੰਦੇ ਹਿਰਦੇ 'ਚ ਨਾਮ ਵਸ ਜਾਏਗਾ। ਜਿਨ੍ਹਾਂ ਦੇ ਹਿਰਦੇ 'ਚ ਨਾਮ ਆਵੇਗਾ ਵਿੱਚੋਂ ਆਪ ਗਵਾਏ ਹੰਕਾਰ ਗਵਾ ਦੇਵੇਗਾ। ਸਤਿਗੁਰ ਹਿਰਦੇ 'ਚ ਨਾਮ ਉਹਨਾਂ ਦੇ ਜਾਣੋ ਜਿਹੜੇ ਵਿੱਚੋਂ ਆਪਾ ਭਾਵ ਗਵਾ ਦਿੰਦੇ ਹਨ।
ਅਨਹਦ ਬਾਣੀ ਸ਼ਬਦ ਵਜਾਏ।
ਉਹ ਹੱਦ ਤੋਂ ਰਹਿਤ ਇੱਕ ਰਸ ਬਾਣੀ ਨੂੰ ਗੁਰਾਂ ਦੇ ਸ਼ਬਦ ਦੁਆਰਾ, ਉਪਦੇਸ਼ ਦੁਆਰਾ ਵਜਾਉਂਦੇ ਪ੍ਰਗਟ ਕਰਦੇ ਹੈ। ਰਾਤ ਨੇ ਗੁਰੂ ਸਾਹਿਬ ਦੇ ਸ਼ਬਦ ਨੂੰ ਵਜਾਏ ਪ੍ਰਗਟ ਕਰਦੇ ਹੈ ਤੇ ਹੱਦ ਤੋਂ ਰਹਿਤ ਬਾਣੀ ਉਹਨਾਂ ਦੇ ਇੱਕ ਰਸ ਅੰਦਰ ਇੱਕ ਰਸ ਜਾਪ ਪ੍ਰਗਟ ਹੋਇਆ ਆਉਂਦਾ ਹੈ। ਹੱਦ ਤੋਂ ਰਹਿਤ ਜੋ ਬਾਣੀ ਹੈ ਪਰਮੇਸ਼ਰ ਦੀ, ਉਸ ਦੁਆਰਾ ਗੁਰਾਂ ਦੇ ਸ਼ਬਦ ਉਪਦੇਸ਼ ਨੂੰ ਵਜਾਏ ਪ੍ਰਗਟ ਕਰਦੇ ਹਿਰਦੇ 'ਚ।
ਸਤਿਗੁਰ ਤੇ ਕਵਨ ਕਵਨ ਨਾ ਸੀਧੋ ਮੇਰੇ ਭਾਈ।
ਫਿਰ ਮੇਰੇ ਭਰਾਵੋ, ਸਤਿਗੁਰੂ ਸਾਹਿਬ ਤੋਂ ਕੌਣ ਕੌਣ ਨਹੀਂ ਸਿੱਧ ਹੋਇਆ, ਮੁਕਤ ਹੋਇਆ, ਬੇਅੰਤ ਹੀ ਮੁਕਤ ਹੋ ਗਏ।
ਭਗਤੀ ਸੀਧੇ ਦਰ ਸੋਭਾ ਪਾਈ।
ਜਿਹੜੇ ਭਗਤੀ 'ਚ ਸਿੱਧੇ ਸਿੱਧੇ ਹੋ ਕੇ ਲੱਗੇ ਐ, ਸਨਮੁਖ ਹੋ ਕੇ ਲੱਗੇ ਐ, ਉਹਨਾਂ ਨੇ ਵਾਹਿਗੁਰੂ ਦਰਗਾਹ ਵਿੱਚ ਸੋਭਾ ਪਾਉਣਾ ਕੀਤੀ ਹੈ।
ਨਾਨਕ ਰਾਮ ਨਾਮ ਵਡਿਆਈ।
ਸਤਿਗੁਰੂ ਜੀ ਕਹਿੰਦੇ ਰਾਮ ਦਾ ਨਾਮ ਜਪਣੇ ਕਰਕੇ ਵਡਿਆਈਆਂ ਸਾਰੀਆਂ ਗੁਰਾਂ ਦੁਆਰਾ ਪ੍ਰਾਪਤ ਹੁੰਦੀਆਂ ਹਨ।
ਗੌੜੀ ਮਹੱਲਾ ਤੀਜਾ।
ਉਹ ਮਹਾਰਾਜ ਦੇ ਨਾਮ ਦੀ ਵਡਿਆਈ ਜਾਣਦੇ, ਆਪ ਦੀ ਵਡਿਆਈ ਨਹੀਂ ਸਮਝਦੇ। ਉਹ ਜਾਣਦੇ ਸਾਨੂੰ ਕੌਣ ਜਾਣਦਾ ਹੈ। ਮਹਾਰਾਜ ਜਿਸ ਨੀਚ ਕੋ ਕੋਈ ਨਾ ਜਾਣੈ, ਨਾਮ ਜਪ ਤੋਂ ਕੌਣ ਚੌ ਕੁੰਟ ਮਾਨੈ।
ਗੌੜੀ ਮਹੱਲਾ ਤੀਜਾ। ਤ੍ਰੈ ਗੁਣ ਵਖਾਣੈ ਭਰਮ ਨਾ ਜਾਏ।
ਹੇ ਪੰਡਤ ਲੋਕੋ, ਮਹਾਰਾਜ ਕਹਿੰਦੇ ਤਿੰਨਾਂ ਗੁਣਾਂ ਦੇ ਵੇਦਾਂ ਦੇ ਕਥਨ ਕਰਨੇ ਕਰਕੇ ਭਰਮ ਨਹੀਂ ਅੰਦਰੋਂ ਜਾਂਦਾ, ਭਰਮ ਬਣਿਆ ਹੀ ਰਹਿੰਦਾ ਹੈ।
ਬੰਧਨ ਨਾ ਟੂਟਹਿ ਮੁਕਤ ਨਾ ਪਾਏ।
ਨਾ ਕਰਤਾ ਭੋਗਤਾ ਦੇ ਬੰਧਨ ਟੁੱਟਦੇ ਹੈ, ਨਾ ਉਹ ਪੁਰਖ ਮੁਕਤ ਪਾਉਂਦਾ ਹੈ।
ਮੁਕਤ ਦਾਤਾ ਸਤਿਗੁਰ ਜੁਗ ਮਾਏ।
ਇਸ ਯੁੱਗ ਵਿੱਚ ਤਾਂ ਸਤਿਗੁਰੂ ਨਾਨਕ ਦੇਵ, ਗੁਰੂ ਅੰਗਦ ਸਾਹਿਬ ਹੀ ਮੁਕਤੀ ਦੇ ਦਾਤੇ ਹਨ।
ਗੁਰਮੁਖ ਪ੍ਰਾਣੀ ਭਰਮ ਗਵਾਏ।
ਗੁਰਮੁਖ ਬਣ ਜਾਏ ਪ੍ਰਾਣਾ ਧਾਰੀ ਜੀਵ ਗੁਰਾਂ ਦੁਆਰਾ ਆਪਦੇ ਭਰਮ ਨੂੰ ਅੰਦਰੋਂ ਚੱਕਦੇ ਗਵਾਵੇ।
ਸਹਿਜ ਧੁਨ ਉਪਜੈ ਹਰ ਲਿਵ ਲਾਏ।
ਜੇ ਹਰੀ ਵਿੱਚ ਲਿਵ ਲਾਵੇਂਗਾ, ਸ਼ਾਂਤੀ ਵਾਲੀ ਧੁਨ ਤੇਰੇ ਅੰਦਰੋਂ ਪ੍ਰਗਟ ਹੋ ਜਾਏਗੀ, ਅੰਮ੍ਰਿਤ ਨਾਮ ਦੀ ਅਜਪਾ ਜਾਪ ਪ੍ਰਗਟ ਹੋ ਜਾਏਗਾ।
ਰਹਾਉ ਤ੍ਰੈ ਗੁਣ ਕਾਲੈ ਕੀ ਸਿਰ ਕਾਰਾ।
ਜਿਹੜੇ ਤਿੰਨਾਂ ਗੁਣਾਂ ਦੇ ਵਿੱਚ ਹੀ ਲੱਗੇ ਹੋਏ, ਉਹ ਕਾਲ ਦੀ ਸਿਰ ਦੇ ਉੱਤੇ ਕਾਰ ਹੈ ਉਹਨਾਂ ਦੇ। ਕਾਲ ਦੀ ਸਰਕਾਰ ਰਈਅਤ ਹੈ, ਪਰਜਾ ਹੈ, ਉਹਨਾਂ ਸਿਰ ਤੇ ਕਾਲ ਦੀ ਹੁਕਮ ਰੂਪੀ ਕਾਰ ਹੈ।
ਨਾਮ ਨਾ ਚੇਤਹਿ ਉਪਾਵਣ ਹਾਰਾ।
ਜਿਹੜਾ ਜਗਤ ਨੂੰ ਪੈਦਾ ਕਰਨ ਵਾਲਾ ਪਰਮੇਸ਼ਵਰ ਹੈ, ਉਹਦੇ ਨਾਮ ਨੂੰ ਚੇਤੇ ਨਹੀਂ ਕਰਦੇ। ਮੁਕਤ ਕਰਨ ਵਾਲਾ ਜੋ ਹੈ, ਗਿਆਨ ਨੂੰ ਪੈਦਾ ਕਰਨ ਵਾਲਾ ਅਤੇ ਪ੍ਰੇਮ ਨੂੰ ਪਾਉਣ ਵਾਲਾ, ਉਸ ਪਰਮੇਸ਼ਰ ਦੇ ਨਾਮ ਨੂੰ ਚੇਤੇ ਨਹੀਂ ਕਰਦੇ, ਜਗਤ ਨੂੰ ਪੈਦਾ ਕਰਨ ਵਾਲਾ ਹੈ।
ਮਰ ਜੰਮਹਿ ਫਿਰ ਵਾਰੋ ਵਾਰਾ।
ਇਸ ਕਰਕੇ ਫੇਰਿਆਂ 'ਚ ਹੀ ਫਿਰਦੇ ਰਹਿਣਗੇ, ਵਾਰ-ਵਾਰ ਜੰਮਦੇ ਮਰਦੇ ਰਹਿਣਗੇ।
ਅੰਧੇ ਗੁਰੂ ਤੇ ਭਰਮ ਨਾ ਜਾਈ।
ਅਗਿਆਨੀ ਗੁਰੂ ਜਿਹੜੇ ਹੈ, ਉਹਨਾਂ ਕਰਕੇ ਭਰਮ ਦੀ ਨਿਵਰਤੀ ਨਹੀਂ ਹੋ ਸਕਦੀ। ਅਗਿਆਨੀ ਲੋਕ ਜਿਹੜੇ ਹਨ, ਉਹ ਆਤਮਾ ਦੀ ਆਪ ਸੂਝ ਨਹੀਂ ਹੈ, ਦੂਸਰੇ ਨੂੰ ਕੀ ਸੂਝ ਦੇਣਗੇ।
ਮੂਲ ਛੋੜ ਲਾਗੇ ਦੂਜੈ ਭਾਈ।
ਉਹ ਮੂਲ ਰੂਪ ਮੁੱਢ ਰੂਪ ਬ੍ਰਹਮ ਨੂੰ ਛੱਡ ਕੇ, ਨਾਮ ਨੂੰ ਛੱਡ ਕੇ ਦ્વੈਤ ਭਾਵ 'ਚ ਲੱਗੇ ਰਹਿੰਦੇ ਹਰ ਵਕਤ।
ਬਿਖ ਕਾ ਮਾਤਾ ਬਿਖ ਮਾਹਿ ਸਮਾਈ।
ਉਹ ਵਿਸ਼ਿਆਂ ਦੇ ਮਾਤਾ ਦੇ ਗਰਭ ਵਿੱਚ ਮਸਤ ਹੋਏ ਸੀ ਅਤੇ ਹੁਣ ਇੱਥੇ ਵਿਸ਼ਿਆਂ ਰੂਪੀ ਵਿਊਹ ਦੇ ਵਿੱਚ ਸਮਾ ਰਹੇ ਹਨ। ਵਿਊਹ ਦੇ ਵਿੱਚ ਮਸਤ ਹੋਏ ਸੀ, ਬਾਲਕ ਅਵਸਥਾ ਅੰਤ ਨੂੰ ਨਰਕ ਵਿੱਚ ਸਮਾ ਜਾਂਦੇ ਹਨ।
ਮਾਇਆ ਕਰ ਮੂਲ ਜੰਤਰ ਪਰਮਾਏ।
ਇਹ ਜਿਹੜੀ ਮਾਇਆ ਹੈ, ਇਸ ਨੂੰ ਕਹਿੰਦੇ ਹੈ ਮਾਇਆ ਕਰ ਮੂਲ ਜੰਤਰ। ਮਾਇਆ ਜਿਹੜੀ ਹੈ ਇਹ ਮੂਲ ਕਾਰਨ ਹੈ ਸੰਸਾਰ ਦਾ। ਇਸ ਨੇ ਅਗਿਆਨ ਦਾ ਜੰਤਰ ਬਣਾ ਕੇ ਨਾ, ਜਿਵੇਂ ਜਿਸ ਪ੍ਰਕਾਰ ਸਾਧ ਸੰਗਤ ਜੀ ਚੰਡੋਲ ਹੁੰਦੀ ਹੈ, ਉਹ ਝੂਟੇ ਲਈਦੇ ਹੈ, ਜਾਂ ਫਰੰਗੀ ਪੌੜੀ ਹੁੰਦੀ ਹੈ, ਉਹ ਜਿਵੇਂ ਜਿਵੇਂ ਉੱਤੇ ਚੜ੍ਹਦੇ ਪ੍ਰਤੀ ਉਹਦੇ ਥੱਲੇ ਨੂੰ ਜਾਈਦਾ। ਇਸ ਪ੍ਰਕਾਰ ਦੀ ਮਾਇਆ ਰੂਪੀ ਚੰਡੋਲ ਨੇ ਇਹ ਮੂਲ ਕਾਰਨ ਰੂਪ ਹੋ ਕੇ ਸਾਰਿਆਂ ਦਾ ਅਗਿਆਨ ਰੂਪ ਇਸ ਨੂੰ ਸਾਰੇ ਜੰਤਰ ਬਾਜਿਆਂ ਦੀ ਨਹੀਂ ਭਰਮਾਉਣਾ ਕੀਤੇ ਹੈ।
ਹਰ ਜੀਉ ਵਿਸਰਿਆ ਦੂਜੈ ਭਾਏ।
ਹਰੀ ਅਕਾਲ ਪੁਰਖ ਇਹਨਾਂ ਜੀਆਂ ਨੂੰ ਭੁੱਲ ਗਿਆ ਹੈ। ਦ્વੈਤ ਭਾਵ ਰਾਤ ਦਿਨ ਲੱਗੇ ਰਹਿੰਦੇ ਹਨ।
ਜਿਸ ਨਦਰ ਕਰੇ ਸੋ ਪਰਮ ਗਤ ਪਾਏ।
ਜਿਨ੍ਹਾਂ ਤੇ ਗੁਰੂ ਸਾਹਿਬ ਦੀ ਕਿਰਪਾ ਦ੍ਰਿਸ਼ਟੀ ਕਰਦੇ ਉਹ ਪਰਮ ਗਤੀ ਕਲਿਆਣ ਨੂੰ ਪਾਉਂਦੇ ਹਨ।
ਅੰਤਰ ਸਾਚ ਬਾਹਰ ਸਾਚ ਵਰਤਾਏ।
ਜਿਨ੍ਹਾਂ ਦੇ ਅੰਦਰ ਸੱਚਾ ਵਸਿਆ ਹੋਇਆ ਹੈ ਉਹ ਬਾਹਰ ਸੱਚੇ ਨੂੰ ਉਹੀ ਵਰਤਾਉਂਦੇ, ਜਿਹਦੇ ਕੋਲੇ ਕੜਾਹ ਪ੍ਰਸ਼ਾਦ ਵੀ ਉਹੀ ਵਰਤਾ ਸਕਦਾ ਹੈ। ਐਵੇਂ ਜਿਹਨੇ ਅੰਦਰ ਸੱਚ ਹੈ ਉਹੀ ਬਾਹਰ ਸੰਸਾਰ ਵਿੱਚ ਸੱਚ ਨੂੰ ਵਰਤਾਉਂਦੇ ਹਨ। ਜਿਨ੍ਹਾਂ ਦੇ ਆਪ ਅੰਦਰ ਸੱਚ ਨਹੀਂ, ਉਹ ਕਿਸੇ ਨੂੰ ਸੱਚ ਕੀ ਦੇ ਦੇਣਗੇ।
ਸਾਚ ਨਾ ਛਪੈ ਜੇ ਕੋ ਰਖੈ ਛਪਾਏ।
ਜਿਨ੍ਹਾਂ ਦੇ ਅੰਦਰ ਸੱਚਾ ਵਸਿਆ ਹੈ, ਜੇ ਉਹ ਨਾ ਕਿਸੇ ਨੂੰ ਦੱਸਣ ਉਹ ਲੁਕਿਆ ਨਹੀਂ ਰਹਿ ਸਕਦਾ। ਜੋ ਕੋਈ ਭਾਵੇਂ ਕਿੰਨਾ ਲੁਕੋ ਕੇ ਰੱਖਣ, ਜਾਇ ਮਿਲਣ ਗੁਰ ਕੀੜਿਆਂ ਰੱਖੇ ਰੱਖਣ ਹਾਰ ਲੁਕਾਏ। ਜਿਵੇਂ ਕੀੜੇ ਗੁੜ ਨੂੰ ਭਾਲ ਹੀ ਲੈਂਦੇ, ਭਾਵੇਂ ਕਿੰਨਾ ਲੁਕੋ ਦੇਵੇ। ਇਉਂ ਜਿਹੜੇ ਅਧਿਕਾਰੀ ਹੈ ਉਹ ਗੁੜ ਦੀ ਨਿਆਈ ਬ੍ਰਹਮ ਵੇਤਿਆਂ ਨੂੰ, ਗਿਆਨਵਾਨਾਂ ਨੂੰ ਭਾਲ ਹੀ ਲੈਂਦੇ, ਭਾਵੇਂ ਕਿੰਨਾ ਲੁੱਕ ਕੇ ਰਹਿਣ। ਉਹ
ਗਿਆਨੀ ਬੂਝੈ ਸਹਿਜ ਸੁਭਾਏ।
ਜਿਹੜੇ ਗਿਆਨਵਾਨ ਉਹ ਤਾਂ ਸਮਝਦੇ ਆ ਸੁਤੇ ਸਿੱਧੀ ਸਹਿ ਸ਼ਾਂਤੀ ਸੁਭਾਅ ਧਾਰ ਕਰਕੇ।
ਗੁਰਮੁਖ ਸਾਚ ਰਹਿਆ ਲਿਵ ਲਾਏ।
ਜਿਹੜੇ ਗੁਰਮੁਖ ਪੁਰਖ ਆ ਉਹਨਾਂ ਦਾ ਚਿੱਤ ਸੱਚ ਵਿੱਚ ਲਿਵ ਲਾਈ ਰੱਖਦਾ ਹਰ ਵਕਤ।
ਹਉਮੈ ਮਾਇਆ ਸ਼ਬਦ ਜਲਾਏ।
ਜਿਹੜੀ ਦੇਹ ਦੀ ਹਉਮੈ ਹੈ ਤੇ ਮਾਇਆ ਦੀ ਹੰਗਤਾ ਹੈ, ਇਹ ਮਾਇਆ ਦੇ ਮੋਹ ਨੂੰ ਗੁਰਾਂ ਦੇ ਸ਼ਬਦ ਦੀ ਕਮਾਈ ਕਰਕੇ ਜਾਲ ਦੇਵੇ, ਬ੍ਰਹਮ ਅਭਿਆਸ ਅਗਨੀ ਕਰਕੇ।
ਮੇਰਾ ਪ੍ਰਭ ਸਾਚਾ ਮੇਲ ਮਿਲਾਏ।
ਮੇਰਾ ਪ੍ਰਭੂ ਸੱਚਾ ਜਿਨ੍ਹਾਂ ਨੂੰ ਗੁਰਾਂ ਦੇ ਮੇਲ 'ਚ ਮਿਲਾ ਦਿੰਦਾ ਹੈ, ਉਹਨਾਂ ਨੂੰ ਆਪ ਦੇ ਮੇਲ 'ਚ ਮਿਲਾ ਲੈਂਦਾ ਹੈ।
ਸਤਿਗੁਰ ਦਾਤਾ ਸ਼ਬਦ ਸੁਣਾਏ।
ਮਹਾਰਾਜ ਜੀ, ਗੁਰੂ ਮਹਾਰਾਜ ਕਿਵੇਂ ਮਿਲਾ ਦਿੰਦਾ? ਕਹਿੰਦੇ ਸਤਿਗੁਰੂ ਦਾਤੇ ਹੈ ਭਾਈ, ਸ਼ਬਦ ਕਿਰਪਾ ਕਰਕੇ ਸੁਣਾਉਂਦੇ ਆ, ਉਹ ਮੇਰਾ ਵਾਹਿਗੁਰੂ ਆਪਦੇ ਨਾਲ ਮਿਲਾ ਲੈਂਦਾ ਹੈ।
ਧਾਵਤ ਰਾਖੈ ਠਾਕ ਰਹਾਈ।
ਇਹ ਜਿਹੜਾ ਮਨ ਧਾਉਂਦਾ ਹੈ ਨਾ, ਰਾਤ ਨੇ ਵਿਸ਼ਿਆਂ ਨੂੰ ਵੀ ਰੋਕ ਕੇ ਰੱਖਦੇ ਹੈ ਤੇ ਇੰਦਰੀਆਂ ਨੂੰ ਵੀ ਰੋਕ ਕੇ ਰੱਖਦੇ ਹਨ।
ਪੂਰੇ ਗੁਰ ਤੇ ਸੋਝੀ ਪਾਏ।
ਇਹ ਮਨ ਨੂੰ ਰੋਕਣਾ ਤੇ ਇੰਦਰੀਆਂ ਨੂੰ ਵਸ ਕਰਕੇ ਰੱਖਣਾ, ਇਹ ਵੀ ਪੂਰਿਆਂ ਗੁਰਾਂ ਤੋਂ ਸਮਝ ਪੈਂਦੀ, ਆਪੋ ਨਹੀਂ ਰੋਕੇ ਜਾਂਦੇ। ਇਹ
ਆਪੇ ਕਰਤਾ ਸ੍ਰਿਸ਼ਟ ਸਿਰਜ ਜਿਨ ਗੋਈ।
ਆਪ ਹੀ ਜਗ ਦਾ ਕਰਤਾ ਪਰਮੇਸ਼ਰ ਹੈ, ਜਿਸ ਨੇ ਸ੍ਰਿਸ਼ਟੀ ਨੂੰ ਪੈਦਾ ਕਰਕੇ ਸਿਰਜ ਪਾਲਣਾ ਕਰਕੇ ਫੇਰ ਗੋਈ ਬੁਲਾਈ ਮਲਾਈ ਛਪਾਈ ਆਪਦੇ ਵਿੱਚ।
ਤਿਸ ਬਿਨ ਦੂਜਾ ਅਵਰ ਨਾ ਕੋਈ।
ਉਸ ਵਾਹਿਗੁਰੂ ਤੋਂ ਬਗੈਰ ਦੂਸਰਾ ਅਵਰ ਸਥਾਨ 'ਚ ਹੋਰ ਕੋਈ ਨਹੀਂ ਹੈ।
ਨਾਨਕ ਗੁਰਮੁਖ ਬੂਝੈ ਕੋਈ।
ਕੋਈ ਕੋਈ ਗੁਰਮੁਖ ਹੈ ਗੁਰਾਂ ਦਾ ਜਿਹੜਾ ਬੁੱਝਦੇ, ਨਹੀਂ ਤਾਂ ਬਾਹਰੇ ਸੰਸਾਰ ਵਿੱਚ ਹੀ ਫੈਲੇ।